ਕਿੰਨਾ ਘਟੀਆ ਸਵਾਲ ਪੁੱਛਿਆ ਇਸ ਪੰਜਾਬੀ ਰਿਪੋਰਟਰ ਨੇ Sonu Sood ਨੂੰ, ਤੁਹਾਡਾ ਸੁਣ ਕੇ ਹੀ ਖੂਨ ਸੜ ਜਾਣਾ, ਆਪੇ ਸੁਣ ਲਓ।
ਦੇਖੋ ਭਾਜੀ ਜੀ, ਹਾਂਜੀ
ਦੇਖੋ, ਇੱਕ ਮਿੰਟ, ਪੰਜਾਬ ਦੇ ਵਿੱਚ ਆਣ ਕੇ ਬਾਲੀਵੁੱਡ ਦੇ ਪੰਜਾਬ ਦੇ ਪੁੱਤਰ ਆ, ਜੇ ਪੰਜਾਬੀਅਤ ਦੇ ਪੰਜਾਬੀਆਂ ਦੀਆਂ ਤੁਸੀਂ ਪੱਗਾਂ ਪੈਰਾਂ ਦੇ ਵਿੱਚ ਰੋਲੋਗੇ, ਕੀ ਇਹ ਜਾਇਜ਼ ਆ?
ਹੁਣ ਇਹਦੇ ਪਿੱਛੇ ਦੀ ਕਹਾਣੀ ਇਹ ਸੀ ਕਿ ਇਸ ਪੱਤਰਕਾਰ ਨੂੰ ਕਿਤੋਂ ਸੂਹ ਮਿਲੀ ਕਿ Sonu Sood ਦੇ ਬਾਊਂਸਰ ਤੋਂ ਕਿਸੇ ਪੱਤਰਕਾਰ ਨੂੰ ਧੱਕਾ ਵੱਜਿਆ ਤੇ ਜਿਹਦੇ ਕਰਕੇ ਉਸ ਬਾਈ ਦੀ ਪੱਗ ਲਹਿ ਗਈ। ਹੁਣ ਇਸ ਪੱਤਰਕਾਰ ਨੇ ਨਾ ਕੋਈ ਰਿਸਰਚ ਕੀਤੀ, ਨਾ ਕੋਈ ਪੁੱਛਗਿੱਛ ਕੀਤੀ, ਚੁੱਪ ਕਰਕੇ ਮਾਈਕ ਲੈ ਕੇ ਉਹਨੂੰ ਸਵਾਲ ਪੁੱਛਣ ਆ ਗਿਆ। ਤੇ ਸਵਾਲ ਪੁੱਛਣ ਦਾ ਤਰੀਕਾ ਵੇਖੋ, ਉਹਨੂੰ ਕਹਿ ਰਿਹਾ ਕਿ ਪੰਜਾਬੀ ਭਾਈਚਾਰਾ ਤੁਹਾਨੂੰ ਇੰਨਾ ਪਿਆਰ ਕਰਦਾ ਤੇ ਤੁਸੀਂ ਉਹਨਾਂ ਦੀ ਪੱਗ ਪੈਰਾਂ 'ਚ ਰੋਲਤੀ। ਕਿੰਨੀ ਸ਼ਰਮ ਵਾਲੀ ਗੱਲ ਆ ਆਪਣੇ ਲਈ। ਉਹ ਬੰਦਾ ਬਾਲੀਵੁੱਡ ਦਾ ਐਡਾ ਵੱਡਾ ਸਟਾਰ ਆ। ਪਹਿਲੀ ਗੱਲ, ਉਹ ਬੰਬੇ ਤੋਂ ਫਲਾਈਟ ਲੈ ਕੇ ਪੰਜਾਬ ਆਇਆ
ਭਾਈ, ਮੈਂ ਹੁਣੇ ਆਇਆ, ਸਵੇਰੇ ਮੇਰੀ ਮਾਰਨਿੰਗ ਦੀ ਫਲਾਈਟ ਸੀ ਬੰਬੇ ਤੋਂ, ਮੈਂ ਸਿੱਧਾ ਇੱਥੇ ਹੀ ਆਇਆ।
ਤੇ ਦੂਜੀ ਗੱਲ, ਉਹ ਗਰਾਊਂਡ ਤੇ ਆ ਕੇ ਸੇਵਾ ਕਰ ਰਿਹਾ।
ਮੈਂ ਹੁਣ ਫਿਰੋਜ਼ਪੁਰ ਦੀ ਤਰਫ ਜਾਣਾ ਹੈ, ਫਿਰੋਜ਼ਪੁਰ, ਫਾਜ਼ਿਲਕਾ, ਉੱਥੇ ਕੁਝ ਪਿੰਡ ਨੇ, ਉੱਥੇ ਉਹਨਾਂ ਦੇ ਕਰਨਾ ਹੈ। ਫਿਰ ਇੱਧਰ ਅਜਨਾਲੇ ਤਰਫ ਵੀ ਅਹ, ਜਿੱਥੇ ਸਾਨੂੰ ਪਤਾ ਲੱਗ ਰਿਹਾ ਉੱਥੇ ਤੋਂ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ।
ਨਾ ਹੀ ਕੋਈ ਉਹਨੇ ਆਪਦੀ ਫਿਲਮ ਪ੍ਰਮੋਟ ਕਰਨੀ ਆ, ਨਾ ਹੀ ਉਹ ਪੰਜਾਬੀਆਂ ਤੋਂ ਕੋਈ ਫਾਇਦਾ ਲੈਣ ਆਇਆ। ਉਹ ਨਾਲੇ ਬਈ ਸੇਵਾ ਅੱਜ ਦੀ ਨਹੀਂ ਕਰ ਰਿਹਾ, ਉਹ ਕਰੋਨਾ ਦੇ ਟਾਈਮ ਤੋਂ ਸੇਵਾ ਕਰ ਰਿਹਾ। ਤੇ ਹੁਣ ਗੱਲ ਆ ਗਈ ਉਹ ਬਾਊਂਸਰ ਦੀ, ਉਹ ਸਿਕਿਉਰਿਟੀ ਵਾਲੇ ਦੀ। ਜਦੋਂ ਇਸ ਪੱਤਰਕਾਰ ਦੇ ਸਵਾਲ ਪੁੱਛਣ ਤੋਂ ਪਹਿਲਾਂ Sonu Sood ਨੇ ਜਿਹੜੀ ਉੱਥੇ ਕੁੜੀ ਰਿਪੋਰਟਰ ਸੀਗੀ ਉਹਨੂੰ ਜਵਾਬ ਦੇਤਾ ਸੀ।
ਮੈਂ ਮੈਂ ਬਾਊਂਸਰ ਲੈ ਕੇ ਆਇਆ ਨਹੀਂ ਆ।
ਹਾਂ, ਦੇਖੋ, ਉਸ ਸ਼ਖਸ ਨੇ ਕਿਹਾ ਕਿ ਬਾਉਂਸਰ ਬਾਉਂਸਰ ਆਇਆ ਸੀ ਤੇ ਇਹਨਾਂ ਦੀ ਪੱਗ ਲਾਹੀ ਗਈ।
ਜੀ।
ਮੈਨੂੰ ਕਹਿੰਦੇ ਕਿ ਤੁਹਾਡੇ ਕਾਰਨ ਪੱਗ ਲੱਥੀ ਗਈ। ਮੈਂ ਕੁਝ ਕਿਹਾ ਵੀ ਨਹੀਂ ਸੀ, ਦੇਖੋ।
ਉਹ ਕਹਿੰਦਾ ਜਿੰਨੇ ਵਾਰੀ ਵੀ ਮੈਂ ਬੰਬੇ ਤੋਂ ਆਇਆ ਕੱਲਾ ਹੀ ਆਇਆ, ਮੇਰੇ ਨਾਲ ਇੱਕ ਵੀ ਬੰਦਾ ਨਹੀਂ ਸੀ, ਨਾ ਹੀ ਕੋਈ ਬਾਊਂਸਰ ਤੇ ਨਾ ਹੀ ਕੋਈ ਸਿਕਿਉਰਿਟੀ। ਤੇ ਇੱਥੇ ਗੱਲ ਕਲੀਅਰ ਹੋ ਜਾਣੀ ਚਾਹੀਦੀ ਸੀ ਕਿਉਂਕਿ ਉਸ ਕੁੜੀ ਰਿਪੋਰਟਰ ਨੇ ਬਹੁਤ ਨਿਮਰਤਾ ਨਾਲ ਹੱਸ ਕੇ ਸਵਾਲ ਪੁੱਛਿਆ। ਪਰ ਜਿਹੜਾ ਇਹ ਦੂਜਾ ਰਿਪੋਰਟਰ ਸੀ, ਇਹ ਉੱਥੇ ਸਿਰਫ ਹੈਡਲਾਈਨ ਲੈਣ ਗਿਆ ਸੀ ਤੇ ਜਿਹੜੀ ਟੋਨ 'ਚ, ਜਿਹੜਾ ਇਹਦਾ ਬੋਲਣ ਦਾ ਤਰੀਕਾ ਸੀ, ਜਿਹੜੇ ਹਿਸਾਬ ਨਾਲ ਇਹਨੇ ਸਵਾਲ ਪੁੱਛਿਆ, ਉਹ ਬਹੁਤ ਗਲਤ ਸੀ, ਸਪੈਸ਼ਲੀ ਉਸ ਬੰਦੇ ਲਈ ਜੋ ਪੰਜਾਬ ਲਈ ਗੰਦੇ ਪਾਣੀਆਂ 'ਚ ਫਿਰਦਾ, ਜਿਹੜਾ ਆਰਾਮ ਨਾਲ ਆਪਣੇ ਬੰਬੇ ਦੇ ਕਿਸੇ ਵੱਡੇ ਘਰ 'ਚ ਰਹਿ ਸਕਦਾ ਸੀ। ਫੇਰ ਆਪਾਂ ਰੌਲਾ ਪਾਉਣੇ ਆ ਕਿ ਪੰਜਾਬ ਨਾਲ ਕੋਈ ਖੜਦਾ ਨਹੀਂ, ਪਰ ਇੱਥੇ ਮੈਚੁਰਿਟੀ ਦੀ ਬਹੁਤ ਵੱਡੀ ਐਗਜ਼ਾਮਪਲ ਦਿੱਤੀ ਹੈ Sonu Sood ਨੇ। ਕਿੰਨੇ ਵਧੀਆ ਢੰਗ ਨਾਲ ਬਾਈ ਨੇ ਉਸ ਚੀਜ਼ ਦਾ ਜਵਾਬ ਦਿੱਤਾ।
ਇੰਨੇ ਸਾਲ ਹੋ ਗਏ, ਮੈਂ ਕਦੀ ਅੱਜ ਤੱਕ ਸਿਕਿਉਰਿਟੀ ਨਹੀਂ ਰੱਖੀ। ਤੁਹਾਡੀ ਪੱਗ ਮੇਰੀ ਪੱਗ ਹੈ। ਜਿੰਨੇ ਇੱਥੇ ਸਾਰੇ ਪਿੰਡਾਂ ਦੀ ਪੱਗਾਂ, ਉਹ ਮੇਰੀਆਂ ਖੁਦ ਦੀਆਂ ਪੱਗਾਂ ਨੇ। ਮੈਂ ਬਿਨਾਂ ਬਾਊਂਸਰਸ ਤੋਂ ਆਉਂਦਾ ਔਰ ਕਦੀ ਮੈਂ ਸਿਕਿਉਰਿਟੀ ਰੱਖੀ ਵੀ ਨਹੀਂ।
ਤੇ ਜੇ ਕਿਸੇ ਭਰਾ ਦੀ ਪੱਗ ਲਹੀ ਵੀ ਆ, ਉਹਦੇ ਲਈ ਮੈਂ ਮਾਫੀ ਮੰਗਦਾ।
ਔਰ ਜੇ ਤੁਹਾਡੇ ਲੱਗੀ ਹੈ ਜਾਂ ਕਿਸੇ ਦੇ ਸਾਡੇ ਭਰਾ ਦੇ ਕਾਰਨ ਤੁਹਾਡੇ ਪੱਗ ਤੇ ਜਾਂ ਕਿਸੇ ਤੇ ਵੀ ਲੱਗਿਆ, ਅਸੀਂ ਉਹ ਤੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਉਹਦੇ ਲਈ।
ਤੁਸੀਂ ਬੰਦੇ ਦੀ ਸੋਚ ਵੇਖੋ ਤੇ ਬੰਦੇ ਦਾ ਲੈਵਲ ਵੇਖੋ। ਕੋਈ ਹੋਰ ਹੁੰਦਾ ਉਹਨੇ ਭਾਵੇਂ ਗੁੱਸਾ ਕਰ ਜਾਣਾ ਸੀ, ਪਰ ਇਸ ਬੰਦੇ ਨੇ ਦਿਲ ਜਿੱਤ ਲਿਆ। ਹੁਣ ਮੈਨੂੰ ਨਹੀਂ ਪਤਾ ਕਿ ਇਹ ਕਿਹੜੇ ਮੀਡੀਆ ਚੈਨਲ ਦਾ ਪੱਤਰਕਾਰ ਸੀ। ਇਹੋ ਜਿਹੇ ਪੱਤਰਕਾਰ ਜਿਹੜੇ ਸਿਰਫ ਹੈਡਲਾਈਨ ਬਣਾਉਣ ਲਈ ਕਿਸੇ ਵੀ ਬੇਕਸੂਰ ਬੰਦੇ ਨੂੰ ਬਲੇਮ ਕਰ ਦਿੰਦੇ ਆ, ਇਹਨਾਂ ਨੂੰ ਆਪਾਂ ਸਾਰਿਆਂ ਨੂੰ ਰਲ ਕੇ ਸਿੱਧੇ ਕਰਨਾ ਪੈਣਾ। ਤੇ ਜੇ ਤੁਹਾਡੇ ਚੋਂ ਕਿਸੇ ਨੂੰ ਵੀ ਪਤਾ, ਕਮੈਂਟ ਕਰਕੇ ਮੈਂਸ਼ਨ ਜ਼ਰੂਰ ਕਰਿਓ ਤੇ ਵੀਡੀਓ ਅੱਗੇ ਸ਼ੇਅਰ ਕਰ ਦਿਓ।